ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਕਮਲ ਸਰਾਵਾਂ ਦੀ ਪੁਸਤਕ ਚਾਹਤਨਾਮਾ ਬਾਰੇ। ਕਹਿੰਦੇ ਹਨ ਕਿ ਹਰ ਇਨਸਾਨ ਵਿੱਚ ਕਵਿਤਾ ਹੁੰਦੀ ਹੈ, ਪਰ ਉਸਨੂੰ ਲੋਕਾਂ ਤੱਕ ਪਹੁੰਚਾਉਣ ਦਾ ਦਿਲਕਸ਼ ਅੰਦਾਜ਼ ਕਿਸੇ ਵਿਰਲੇ ਦੇ ਹਿੱਸੇ ਹੀ ਆਉਂਦਾ ਹੈ। ਪਰਮਾਤਮਾ ਨੇ ਕਮਲ ਸਰਾਵਾਂ ਨੂੰ ਇਸ ਤੋਹਫ਼ੇ ਨਾਲ ਨਿਵਾਜਿਆ ਹੈ। ਚਾਹਤਨਾਮਾ ਸ਼ਾਇਰ ਦੀ ਪਲੇਠੀ ਪੁਸਤਕ ਹੈ। ਇਸ ਪੁਸਤਕ ਵਿੱਚ ਕਵਿਤਾਵਾਂ, ਗੀਤ, ਨਜ਼ਮਾਂ ਅਤੇ ਗਜ਼ਲਾਂ ਸ਼ਾਮਿਲ ਹਨ। ਉਸਨੇ ਆਪਣੀ ਸੂਝ ਮੁਤਾਬਕ ਜ਼ਿੰਦਗੀ ਦੇ ਹਰ ਪੱਖ ਨੂੰ ਬਾਖੂਬੀ ਚਿੱਤਰਿਆ ਹੈ। ਉਸਦੀਆਂ ਰਚਨਾਵਾਂ ਵਿੱਚ ਰੋਮਾਂਟਿਕ ਅੰਸ਼ ਮਿਲਦੇ ਹਨ ਤੇ ਜ਼ਿੰਦਗੀ ਵਿੱਚ ਢਹਿੰਦੇ ਪਲਾਂ ਵਿੱਚ ਸੰਘਰਸ਼ ਕਰਨ ਲਈ ਪ੍ਰੇਰਿਆ ਗਿਆ ਹੈ। ਕਮਲ ਸਰਾਵਾਂ ਨੇ ਆਪਣੀਆਂ ਕਵਿਤਾਵਾਂ ਵਿਚਲੇ ਬਿੰਬ ਆਮ ਜਨ-ਜੀਵਨ ਵਿੱਚੋਂ ਲਏ ਹਨ। ਉਸਦੀ ਕਵਿਤਾ ਜ਼ਿੰਦਗੀ ਵਿੱਚੋਂ ਮਨੁੱਖ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦਾ ਸੁਨੇਹਾ ਮਿਲਦਾ ਹੈ। ਜਿਵੇਂ: ਰੱਖੀਂ ਉਮੀਦ, ਕੋਸ਼ਿਸ਼ ਕਰੀਂ ਜੇ, ਉਹ ਮਿਲੇਗਾ ਹੈ ਜਿਸ ਦੀ ਤਮੰਨਾ। ਬੈਠ ਗਏ ਪਰ ਜੋ ਛੱਡ ਕੇ ਉਮੀਦਾਂ, ਉਹਨਾਂ ਨੂੰ ਕੁਝ ਵੀ ਹੋਣਾ ਨਹੀਂ ਹਾਸਲ। ਉਸਦੀਆਂ ਰਚਨਾਵਾਂ ਵਿੱਚ ਮੁਹੱਬਤੀ ਰੰਗ ਨੂੰ ਸੰਜੀਦਾ ਰੂਪ ਵਿੱਚ ਪੇਸ਼ ਕੀਤਾ ਗਿਆ ਹੈ। ਰਾਤ ਚਾਨਣੀ, ਸੁਰਖ਼ ਸਵੇਰਾ, ਦਿਲਕਸ਼ ਲੱਗਣ ਦੁਪਹਿਰਾਂ, ਜਦ ਦਾ ਮੇਰੀ ਰੂਹ ਦਾ ਵਿਹੜਾ ਛੋਹਿਆ ਤੇਰੇ ਪੈਰਾਂ। ਵੈਸੇ ਤਾਂ ਚਾਹਤਨਾਮਾ ਵਿਚਲੀ ਸਾਰੀ ਸ਼ਾਇਰੀ ਹੀ ਦਿਲ ਟੁੰਬਵੀਂ ਹੈ, ਪਰ ਸਭ ਤੋਂ ਪਿਆਰੀ ਕਵਿਤਾ ਮੈਨੂੰ ਜੋ ਹੋਣੀ ਇੱਥੇ ਵਰਤੀ ਸੀ ਲੱਗੀ। ਇਹ ਕਵਿਤਾ ਪੂਰਬੀ ਤੇ ਪੱਛਮੀ ਪੰਜਾਬ ਦੀ ਦਾਸਤਾਨ ਬਿਆਨ ਕਰਦੀ ਹੈ। ਵੰਡ ਤੋਂ ਪਹਿਲਾਂ ਤੇ ਵੰਡ ਤੋਂ ਬਾਅਦ ਦੇ ਹਾਲਾਤਾਂ ਨੂੰ ਇੱਕ ਨਾਟਕੀ ਅੰਦਾਜ਼ ਵਿੱਚ ਪੇਸ਼ ਕੀਤਾ ਗਿਆ ਹੈ। ਪਾਠਕ ਇਹਨਾਂ ਪਾਤਰਾਂ ਨੂੰ ਆਪ ਜਿਉਣ ਲੱਗਦਾ ਹੈ। ਰਾਜਨੀਤੀਵਾਨਾਂ ਤੇ ਤਨਜ਼ ਕੱਸਦਾ ਸ਼ਾਇਰ ਲਿਖਦਾ ਹੈ: ਧਰਮ ਤੇ ਜਾਤਾਂ ਵਾਲਿਓ ਓਏ, ਤੁਸੀਂ ਮੇਰੇ ਜਿਗਰੀ ਯਾਰ ਖੋਹ ਲਏ। ਤੁਹਾਡੀ ਆਪਸ ਵਾਲੀ ਨਫ਼ਰਤ ਨੇ ਮੇਰੇ ਤੋਂ ਉਹ ਦਿਲਦਾਰ ਖੋਹ ਲਏ। ਕਮਲ ਸਰਾਵਾਂ ਪੁਰਾਣੇ ਸਮਿਆਂ ਦੀਆਂ ਵਿਸਰ ਗਈਆਂ ਚੀਜ਼ਾਂ ਪ੍ਰਤੀ ਚਿੰਤਿਤ ਹੁੰਦਾ ਹੈ ਤੇ ਆਪਸੀ ਰਿਸ਼ਤਿਆਂ ਵਿੱਚ ਆਈ ਗਿਰਾਵਟ ਨੂੰ ਵੀ ਪੇਸ਼ ਕਰਦਾ ਹੈ। ਸਾਡੀਆਂ ਵਿਰਾਸਤੀ ਚੀਜ਼ਾਂ ਜੋ ਖੋਹ ਜਾਣ ਦੇ ਨਾਲ ਨਾਲ ਸਾਡੇ ਰਿਸ਼ਤਿਆਂ ਵਿਚਲਾ ਮੋਹ ਪਿਆਰ ਵੀ ਕਿਤੇ ਖੋ ਗਿਆ ਲੱਗਦਾ ਹੈ। ਜਿਵੇਂ ਗੁੰਮ ਹੋ ਗਈਆਂ ਨੇ ਚਾਦਰਾਂ ਤੇ ਦਰੀਆਂ, ਇਹੀ ਨਹੀਂਓਂ ਹੋਰ ਵੀ ਨੇ ਚੀਜ਼ਾਂ ਬੜੀਆਂ। ਟਾਹਲੀ ਬੋਹੜ ਪਿੱਪਲ ਨਿੰਮਾਂ ਨੂੰ ਖਾ ਗਈ, ਵਗੀ ਏ ਹਨੇਰੀ ਹੋਸ਼ ਹੀ ਭੁਲਾ ਗਈ। ਪਸ਼ੂ ਨਾ ਚਰਾਉਣ ਛੱਪੜੀ ਨਹਾਉਣ ਨਾ, ਦੁੱਖ ਸੁੱਖ ਬਹਿ ਕੇ ਇਕੱਠਿਆਂ ਵੰਡਾਉਣ ਨਾ। ਇਕੱਠੇ ਬਹਿ ਕੇ ਸਾਥ ਹੁਣ ਮਾਣਦੇ ਨਹੀਂ, ਪਿੰਡ ਵਾਲੇ ਪੇਂਡੂ ਨੂੰ ਹੀ ਜਾਣਦੇ ਨਹੀਂ। ਇਸ ਤਰ੍ਹਾਂ ਪੁਸਤਕ ਚਾਹਤਨਾਮਾ ਵਿੱਚ ਰੋਮਾਂਟਿਕ ਭਾਵਾਂ ਦੇ ਨਾਲ ਨਾਲ ਸਮਾਜਿਕ ਪ੍ਰਸਥਿਤੀਆਂ ਨੂੰ ਬਿਆਨ ਕੀਤਾ ਹੈ। ਉਸਨੇ ਆਪਣੀਆਂ ਰਚਨਾਵਾਂ ਵਿੱਚ ਉਰਦੂ ਫਾਰਸੀ ਭਾਸ਼ਾ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਜੋ ਕਵਿਤਾ ਦੀਆਂ ਸਤਰਾਂ ਵਿੱਚ ਹੋਰ ਰੰਗੀਨੀ ਭਰਦੇ ਹਨ, ਜਿਵੇਂ ਤੌਫੀਕ, ਲੁਤਫ, ਫੌਂਤ, ਫਕਤ, ਤਮਹੀਦ ਅਤੇ ਹੋਰ ਵੀ ਬਹੁਤ ਸਾਰੇ ਅਰਬੀ ਫਾਰਸੀ ਸ਼ਬਦ। ਸੋ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਕਮਲ ਸਰਾਵਾਂ ਸਾਨੂੰ ਚਾਹਤਨਾਮਾ ਵਾਂਗ ਹੋਰ ਤੋਹਫੇ ਦਿੰਦਾ ਰਹੇਗਾ ਤੇ ਪੰਜਾਬੀ ਦੀ ਝੋਲੀ ਹੋਰ ਬਰਕਤਾਂ ਪਾਉਂਦਾ ਰਹੇਗਾ।